ਪਿਛਲੇ ਦਿਨੀਂ ਜਦੋਂ ਪੰਜਾਬ ਦੇ ਵਿੱਚ ਹੜ੍ਹ ਆਏ ਸੀ ਤਾਂ ਸਾਡੇ ਹਲਕਾ ਘਨੌਰ ਦੇ ਵਿੱਚ ਵੀ ਕਾਫੀ ਹੜ੍ਹ ਆਏ ਸੀ। ਕਈ ਪਿੰਡ ਸੀ ਜਿਨ੍ਹਾਂ ਦੀ ਫਸਲਾਂ ਖਰਾਬ ਹੋ ਗਈਆਂ, ਲੋਕਾਂ ਦੇ ਘਰ ਸੀ ਜਿਹੜੇ ਉਹਨਾਂ ਨੂੰ ਤਰੇੜਾਂ ਪੈ ਗਈਆਂ ਸੀ ਔਰ ਕਈਆਂ ਦੇ ਤਾਂ ਮਕਾਨ ਗਿਰ ਵੀ ਗਏ ਸੀ। ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੂੰ ਅਸੀਂ ਬੇਨਤੀ ਕੀਤੀ ਕਿ ਸਾਡੇ ਹਲਕੇ ਵਿੱਚ ਆ ਕੇ ਤੁਸੀਂ ਇੱਕ ਵਾਰੀ ਦੇਖੋ ਕਿ ਕਿੰਨਾ ਲੋਕਾਂ ਦਾ ਨੁਕਸਾਨ ਹੋਇਆ ਪਿਆ। ਸਹਾਇਤਾ ਵੀ ਕੀਤੀ, ਭਾਵੇਂ ਉਹ ਡੀਜ਼ਲ ਦੇ ਰੂਪ ਸੀ, ਭਾਵੇਂ ਉਹ ਕਣਕ ਦਾ ਬੀਜ ਹੈ ਜਾਂ ਫਿਰ ਹੋਰ ਵੀ ਕਿਸੇ ਕੰਮ ਦੇ ਜਾਂ ਪੈਸਿਆਂ ਦੇ ਗੱਫੇ ਸੀ, ਉਹ ਸਾਰੇ ਲੋਕਾਂ ਨੂੰ ਦਿੱਤੇ ਗਏ ਨੇ। ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਪਾਇਆ ਜਾ ਰਿਹਾ। ਹਰ ਇੱਕ ਬੰਦਾ ਕਹਿੰਦਾ ਕਿ ਜੇ ਕਿਸੇ ਨੂੰ ਅਸੀਂ ਇੱਕ ਥੈਲਾ ਵੀ ਕਹਿੰਦੇ ਹਾਂ ਤਾਂ ਉਹ ਕਹਿੰਦੇ ਨੇ ਨਹੀਂ ਜੀ, ਦੋ ਥੈਲੇ ਲੈ ਕੇ ਜਾਓ। ਅੱਜ ਵੀ ਤੁਸੀਂ ਦੇਖੋ, ਸਾਡੇ ਵਰਕਰ ਸਾਹਿਬਾਨ ਆਪਣੇ ਹੱਥੀਂ ਸਾਰੀਆਂ ਥੈਲੀਆਂ ਤਿਆਰ ਕਰ ਰਹੇ ਨੇ। ਡੰਗਰਾਂ ਦਾ ਅਚਾਰ ਵੰਡਿਆ ਸੀ ਅਸੀਂ ਪਿਛਲੇ ਦਿਨੀਂ ਔਰ ਪਰਸੋਂ ਅਸੀਂ ਕਣਕ ਦਾ ਜਿਹੜਾ ਬੀਜ ਸੀ ਪਿੰਡ ਚਮਾਰੂ ਨੂੰ ਦਿੱਤਾ ਸੀ।
D5 channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਪੰਜਾਬ ਦੇ ਵਿੱਚ ਹੜ੍ਹਾਂ ਨੂੰ ਲੈ ਕੇ ਜਿੱਥੇ ਇੰਨੀ ਮਾਰ ਪਈ ਸੀ ਤੇ ਹਰੇਕ ਜਥੇਬੰਦੀ ਵੱਲੋਂ ਵੱਖਰੇ ਵੱਖਰੇ ਉਪਰਾਲੇ ਕੀਤੇ ਗਏ, ਉੱਥੇ ਹੀ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਪਿੰਡਾਂ ਦੇ ਵਿੱਚ ਲੋਕਾਂ ਦੇ ਨਾਲ ਮੁਲਾਕਾਤ ਕਰਦੇ ਨੇ, ਖੁੱਲੇ ਪੈਸਿਆਂ ਦੇ ਗੱਫੇ ਵੰਡਦੇ ਨੇ, ਡੀਜ਼ਲ ਵੰਡਦੇ ਨੇ, ਲੋਕਾਂ ਦਾ ਹੁੰਗਾਰਾ ਮਿਲਿਆ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ। ਤੇ ਸੁਖਬੀਰ ਸਿੰਘ ਬਾਦਲ ਇਕੱਲੇ ਨਹੀਂ, ਉਹਨਾਂ ਨੇ ਆਪਣੇ ਅੱਗੇ ਲੀਡਰਾਂ ਨੂੰ ਵੀ ਜ਼ਿੰਮੇਵਾਰੀ ਦਿੱਤੀ ਵੀ ਤੁਸੀਂ ਵੀ ਆਪਣੇ ਹਲਕਿਆਂ ਦੇ ਵਿੱਚੋਂ ਸਮਾਨ ਇਕੱਠਾ ਕਰੋ ਤਾਂ ਜੋ ਆਪਾਂ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਮਦਦ ਕਰ ਸਕੀਏ। ਉਹਦੇ ਚੱਲਦੇ ਹੀ ਸਾਬਕਾ ਵਿਧਾਇਕ ਨੇ ਹਲਕਾ ਘਨੌਰ ਤੋਂ ਬੀਬੀ ਮਖਮੈਲਪੁਰ ਸਾਡੇ ਨਾਲ ਮੌਜੂਦ ਨੇ। ਤੁਸੀਂ ਦੇਖ ਸਕਦੇ ਹੋ ਕਣਕ ਥੈਲਿਆਂ ਦੇ ਵਿੱਚ ਭਰੀ ਜਾ ਰਹੀ ਹੈ। ਇਹ ਕਣਕ ਫਿਰ ਦਫ਼ਤਰ ਜਾਏਗੀ ਤੇ ਉਸ ਤੋਂ ਬਾਅਦ ਪਾਰਟੀ ਦੇ ਜਿਹੜੇ ਉੱਥੇ ਲੀਡਰ ਬੈਠੇ ਨੇ, ਸੀਨੀਅਰ ਲੀਡਰਸ਼ਿਪ ਬੈਠੀ ਹੈ, ਜਿੱਥੇ ਲੋਕਾਂ ਨੂੰ ਲੋੜ ਹੈ ਕਣਕ ਦੀ, ਇਹ ਦਿੱਤੀ ਜਾਏਗੀ। ਤੁਸੀਂ ਦੇਖ ਸਕਦੇ ਹੋ ਤੇ ਗੱਲਬਾਤ ਕਰਾਂਗੇ। ਬੀਬੀ ਜੀ, ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਪ੍ਰੀਤ ਕੌਰ ਮੁਖਮੇਲਪੁਰਾ, ਹਲਕਾ ਘਨੌਰ। ਮੈਂ ਸਾਰੇ D5 channel ਦੇਖਣ ਵਾਲਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ
ਜੀ। ਸੋ ਬੀਬੀ ਜੀ, ਤੁਹਾਡੇ ਵੱਲੋਂ ਵੀ ਅੱਗੇ ਆ ਕੇ ਵੱਧ ਚੜ੍ਹ ਕੇ ਜਿੱਥੇ ਤੁਸੀਂ ਆਪਣੇ ਹਲਕੇ ਦੇ ਵਿੱਚ ਲੋਕਾਂ ਨੂੰ ਅਪੀਲ ਕੀਤੀ ਵੀ ਕਣਕ ਦਿਓ, ਲੋਕਾਂ ਨੇ ਤੁਹਾਡਾ ਸਹਿਯੋਗ ਵੀ ਦਿੱਤਾ ਤੇ ਤੁਸੀਂ ਅੱਗੇ ਕਣਕ ਭੇਜ ਰਹੇ ਹੋ, ਕਿੱਦਾਂ ਦੇਖਦੇ ਹੋ ਇਸ ਉਪਰਾਲੇ ਨੂੰ ਤੇ ਹੋਰ ਕੀ ਕੀ ਅੱਗੇ ਕਰਨਾ ਚਾਹੁੰਦੇ ਹੋ ਜੀ?
ਪਿਛਲੇ ਦਿਨੀਂ ਜਦੋਂ ਪੰਜਾਬ ਦੇ ਵਿੱਚ ਹੜ੍ਹ ਆਏ ਸੀ ਤਾਂ ਸਾਡੇ ਹਲਕਾ ਘਨੌਰ ਦੇ ਵਿੱਚ ਵੀ ਕਾਫੀ ਹੜ੍ਹ ਆਏ ਸੀ। ਕਈ ਪਿੰਡ ਸੀ ਜਿਨ੍ਹਾਂ ਦੀ ਫਸਲਾਂ ਖਰਾਬ ਹੋ ਗਈਆਂ, ਲੋਕਾਂ ਦੇ ਘਰ ਸੀ ਜਿਹੜੇ ਉਹਨਾਂ ਨੂੰ ਤਰੇੜਾਂ ਪੈ ਗਈਆਂ ਸੀ ਔਰ ਕਈਆਂ ਦੇ ਤਾਂ ਮਕਾਨ ਗਿਰ ਵੀ ਗਏ ਸੀ।
ਪਰ ਅਸੀਂ ਫੇਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੂੰ ਅਸੀਂ ਬੇਨਤੀ ਕੀਤੀ ਕਿ ਸਾਡੇ ਹਲਕੇ ਵਿੱਚ ਆ ਕੇ ਤੁਸੀਂ ਇੱਕ ਵਾਰੀ ਦੇਖੋ ਕਿ ਕਿੰਨਾ ਲੋਕਾਂ ਦਾ ਨੁਕਸਾਨ ਹੋਇਆ ਪਿਆ। ਉਹ ਇੱਥੇ ਆਏ ਔਰ ਆ ਕੇ ਉਹਨਾਂ ਨੇ ਸਾਰੇ ਇੱਥੇ ਆ ਕੇ ਦੇਖਿਆ ਕਿ ਕਿੰਨੀ ਮਾੜੀ ਹਾਲਤ ਹੋਈ ਪਈ ਸੀ ਲੋਕਾਂ ਦੀ। ਫਿਰ ਉਹਨਾਂ ਨੇ ਜੋ ਵੀ ਕਿਸਾਨਾਂ ਨੂੰ ਸਹਾਇਤਾ ਕਰਨੀ ਸੀ, ਜੋ ਉਹਨਾਂ ਨੇ ਮੰਗ ਕੀਤੀ, ਉਹ ਸਹਾਇਤਾ ਵੀ ਕੀਤੀ, ਭਾਵੇਂ ਉਹ ਡੀਜ਼ਲ ਦੇ ਰੂਪ ਸੀ, ਭਾਵੇਂ ਉਹ ਕਣਕ ਦਾ ਬੀਜ ਹੈ ਜਾਂ ਫਿਰ ਹੋਰ ਵੀ ਕਿਸੇ ਕੰਮ ਦੇ ਜਾਂ ਪੈਸਿਆਂ ਦੇ ਗੱਫੇ ਸੀ, ਉਹ ਸਾਰੇ ਲੋਕਾਂ ਨੂੰ ਦਿੱਤੇ ਗਏ ਨੇ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਹੋਰ ਜਗ੍ਹਾ 'ਤੇ ਵੀ ਬਹੁਤ ਜਿਹੜੇ ਕਿ ਹੜ੍ਹ ਆਏ ਨੇ, ਹੁਣ ਵੀ ਉਹ ਸੇਵਾ ਜਿਹੜੀ ਨਿਰੰਤਰ ਜਾਰੀ ਹੈ। ਪਹਿਲਾਂ ਉਹਨਾਂ ਨੇ ਬੀਜ ਸ਼ੁਰੂ ਕੀਤਾ ਸੀ, ਹੁਣ ਉਹਨਾਂ ਨੇ ਲੋਕਾਂ ਨੂੰ, ਜਿਹੜੇ ਪਰਿਵਾਰਾਂ ਦਾ ਲੋੜਵੰਦ ਪਰਿਵਾਰ ਸੀ, ਜਿਨ੍ਹਾਂ ਕੋਲ ਕਣਕ ਨਹੀਂ ਰਹੀ ਜਾਂ ਕੁਛ ਹੋਰ ਨਹੀਂ ਰਿਹਾ ਖਾਣ ਪੀਣ ਨੂੰ, ਉਹਨਾਂ ਦੇ ਖਾਣ ਵਾਸਤੇ ਵੀ ਅੱਜ ਸਾਨੂੰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਆਪਣੇ ਆਪਣੇ ਹਲਕਿਆਂ ਦੇ ਵਿੱਚੋਂ ਕਣਕ ਇਕੱਠੀ ਕਰਕੇ ਆਹ ਥੈਲੀਆਂ ਦਿੱਤੀਆਂ ਨੇ ਸਾਨੂੰ, ਇਹ ਅਸੀਂ ਸਿਉਂ ਕੇ ਭਰ ਕੇ ਉਹਨਾਂ ਦਫ਼ਤਰ ਵਿੱਚ ਭੇਜ ਦੇਣੀ ਹੈ, ਜਿੱਥੇ ਫਿਰ ਉਹਨਾਂ ਨੇ ਪ੍ਰਧਾਨ ਜੀ ਨੇ ਸਾਨੂੰ ਕਹਿਣਾ, ਅਸੀਂ ਉੱਥੇ ਕਣਕ ਹੈ ਜਿਹੜੀ ਇਹ ਉੱਥੇ ਜਿਹੜੇ ਲੋੜਵੰਦ ਪਰਿਵਾਰ ਨੇ ਉਹਨਾਂ ਨੂੰ ਦਿੱਤੀ ਜਾਊਗੀ।
ਜੀ। ਸੋ ਬੀਬੀ ਜੀ, ਕਿੰਨੀ ਕੁ ਕਣਕ ਤੁਹਾਡੇ ਕੋਲੇ ਪਹੁੰਚੀ ਹੈ ਜੀ ਹਲਕੇ ਦੇ ਵਿੱਚੋਂ ਜੀ?
ਅਸੀਂ 200-250 ਕੁਆਂਟਲ ਜਿਹੜੀ ਕਣਕ ਹੈ ਉਹ ਇੱਥੇ ਪਹੁੰਚ ਗਈ ਹੈ ਔਰ ਉਸ ਤੋਂ ਬਾਅਦ ਅਸੀਂ ਇਹ ਥੈਲੀਆਂ ਬਣਾ ਰਹੇ ਹਾਂ। ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਪਾਇਆ ਜਾ ਰਿਹਾ। ਹਰ ਇੱਕ ਬੰਦਾ ਕਹਿੰਦਾ ਕਿ ਜੇ ਕਿਸੇ ਨੂੰ ਅਸੀਂ ਇੱਕ ਥੈਲਾ ਵੀ ਕਹਿੰਦੇ ਹਾਂ ਤਾਂ ਉਹ ਕਹਿੰਦੇ ਨੇ ਨਹੀਂ ਜੀ, ਦੋ ਥੈਲੇ ਲੈ ਕੇ ਜਾਓ। ਅੱਜ ਵੀ ਤੁਸੀਂ ਦੇਖੋ ਸਾਡੇ ਵਰਕਰ ਸਾਹਿਬਾਨ ਆਪਣੇ ਹੱਥੀਂ ਸਾਰੀਆਂ ਥੈਲੀਆਂ ਤਿਆਰ ਕਰ ਰਹੇ ਨੇ, ਕਿਉਂਕਿ ਲੋਕਾਂ ਨੂੰ ਇਹ ਹੈ ਕਿ ਜਿਹੜੇ ਲੋੜਵੰਦ ਪਰਿਵਾਰ ਨੇ ਉਹਨਾਂ ਦੇ ਨੁਕਸਾਨ ਬਹੁਤ ਹੋ ਰਹੇ ਨੇ, ਇਸ ਕਰਕੇ ਸਾਰੇ ਅਸੀਂ ਇਕੱਠੇ ਹੋ ਕੇ ਇਹ ਥੈਲੀਆਂ ਤਿਆਰ ਕਰ ਰਹੇ ਹਾਂ।
ਸੋ ਬੀਬੀ ਜੀ, ਕਣਕ ਤੋਂ ਇਲਾਵਾ ਵੀ ਹੋਰ ਕੋਈ ਸੋਚਿਆ ਪਾਰਟੀ ਨੇ ਵੀ ਕੋਈ ਹੋਰ ਮਦਦ ਕੀਤੀ ਜਾਵੇ? ਚਲੋ ਇਹ ਤਾਂ ਕਣਕ ਹੋ ਗਈ, ਜਾਂ ਹੋਰ ਰਾਸ਼ਨ ਦੀ, ਜਾਂ ਡੀਜ਼ਲ ਵੰਡਿਆ ਸੀਗਾ ਤਾਂ ਸਰਦਾਰ ਸੁਖਬੀਰ ਟਰੈਕਟਰ ਦੀ ਸੇਵਾ ਵੀ ਕੀਤੀ ਗਈ ਸੀ ਜੀ।
ਡੰਗਰਾਂ ਦਾ ਅਚਾਰ ਵੰਡਿਆ ਸੀ ਅਸੀਂ ਪਿਛਲੇ ਦਿਨੀ, ਔਰ ਪਰਸੋਂ ਅਸੀਂ ਕਣਕ ਦਾ ਜਿਹੜਾ ਬੀਜ ਸੀ ਪਿੰਡ ਚਮਾਰੂ ਨੂੰ ਦਿੱਤਾ ਸੀ। ਅੱਜ ਵੀ ਸਾਡੇ ਕੋਲ ਸ਼੍ਰੋਮਣੀ ਕਮੇਟੀ ਨੇ ਜਿਹੜਾ ਬੀਜ ਹੈ ਉਹ ਭੇਜਿਆ ਹੋਇਆ, ਅਸੀਂ 4-5 ਪਿੰਡਾਂ ਦੇ ਵਿੱਚ ਉਹ ਹੁਣ ਮੈਂ ਜਾ ਰਹੀ ਹਾਂ ਬੀਜ ਵੰਡਣ ਵਾਸਤੇ। ਸਾਡੇ ਨਥਾਣਾ ਸਾਹਿਬ ਗੁਰਦੁਆਰਾ ਜੰਡ ਮਘੌਲੀ ਪਿੰਡ 'ਚ ਅਸੀਂ ਉੱਥੇ ਸਾਰੇ ਜਿਹੜੇ ਕਿਸਾਨ ਨੇ ਜਿਨ੍ਹਾਂ ਨੂੰ ਲੋੜ ਹੈ ਬੀਜ ਦੀ, ਉਹਨਾਂ ਨੂੰ ਬੀਜ ਵੀ ਮੁਹੱਈਆ ਕਰਾਂਗੇ, ਔਰ ਜਿਹੜੇ ਕੋਈ ਰਹਿ ਜਾਣਗੇ, ਜੋ ਕਿਸੇ ਚੀਜ਼ ਦੀ ਲੋੜ ਹੋਊਗੀ, ਜਿਵੇਂ ਵੀ ਉਹਨਾਂ ਦੀ ਡਿਮਾਂਡ ਹੋਊਗੀ, ਅਸੀਂ ਪ੍ਰਧਾਨ ਜੀ ਨੂੰ ਦੱਸਾਂਗੇ ਔਰ ਉਸੇ ਤਰ੍ਹਾਂ ਇਹ ਡਿਮਾਂਡ ਉਹਨਾਂ ਦੀ ਪੂਰੀ ਕਰਾਂਗੇ।
ਜੀ, ਸ਼ੁਕਰੀਆ ਜੀ। ਸੋ ਜਿੱਦਾਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਗਿਆ, ਕਣਕ ਥੈਲਿਆਂ ਦੇ ਵਿੱਚ ਭਰੀ ਜਾ ਰਹੀ ਹੈ ਤੇ ਇਹ ਪਾਰਟੀ ਦੇ ਵਿੱਚ ਕਣਕ ਲੈ ਕੇ ਜਾਣਗੇ ਤੇ ਉਸ ਤੋਂ ਬਾਅਦ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਿੱਥੇ ਲੋਕਾਂ ਨੂੰ ਲੋੜ ਆ ਉੱਥੇ ਇਹ ਕਣਕ ਵੰਡੀ ਜਾਵੇਗੀ। ਕੈਮਰਾ ਪਰਸਨ ਕਬੀਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।